ਦੋਸਤੋ, ਆਓ ਅੱਜ ਆਪਾਂ ਆਪਣੇ ਘਰ ਦੀ ਗਾਰਡਨ ਬਾਰੇ ਮੈਂ ਤੁਹਾਨੂੰ ਦੱਸਦੀ ਹਾਂ, ਜੋ ਕਿ ਮੈਂ ਆਪਣੇ ਹੱਥ ਨਾਲ ਖੁਦ ਆਪਣੀਆਂ ਸਬਜ਼ੀਆਂ ਤਿਆਰ ਕੀਤੀਆਂ ਹੈ, ਜੋ ਕਿ ਮੈਂ ਹਰ ਸਾਲ ਹੀ ਕਰਦੀ ਹਾਂ। ਮਤਲਬ ਕਿ ਮੈਂ ਇੱਥੇ ਆਪਣਾ ਇਹ ਛੋਟਾ ਜਿਹਾ ਗਾਰਡਨ ਹੈ, ਇਹਦੇ ਵਿੱਚ ਮੈਂ ਆਪਣੇ ਹਰੇਕ ਤਰ੍ਹਾਂ ਦੀ ਸਬਜ਼ੀ ਉਗਾਉਂਦੀ ਹੈ, ਜਿਸ ਤਰ੍ਹਾਂ ਕਿ ਮੇਥੀ, ਇਹ ਦੇਖੋ ਮੇਥੀ, ਪਾਲਕ, ਇਹ ਹੈਗੇ ਲਸਣ ਅਤੇ ਇਹ ਬੈਂਗਣਾਂ ਦੇ ਕੁਝ ਪੌਦੇ ਅਤੇ ਇਹ ਹਲਦੀ। ਉਹ ਮਤਲਬ ਕਿ ਆਹ ਦੇਖੋ, ਆਪਾਂ ਬੈਂਗਣਾਂ ਦੇ ਕੁਝ ਪੌਦੇ ਲਗਾਏ ਸੀਗੇ, ਜੋ ਕਿ ਹੁਣ ਤਾਂ ਆਪਾਂ ਥੋੜ੍ਹੇ ਜਿਹੇ ਇਹਨਾਂ ਨੂੰ ਕੱਟ ਦਿੱਤਾ। ਇਹ ਦੇਖੋ, ਪੂਰੇ ਮਤਲਬ ਕਿ ਗਰਮੀਆਂ ਬਰਸਾਤ ਖੂਬ ਇੱਥੋਂ ਸਾਨੂੰ ਬੈਂਗਣਾਂ ਦੀ ਜਿਹੜੀ ਉਹ ਹੈ ਸਬਜ਼ੀ ਤੇ ਮਿਲੀ ਹੈ। ਬਹੁਤ ਜ਼ਿਆਦਾ ਇਹਨੂੰ ਮਤਲਬ ਕਿ ਬਹੁਤ ਜ਼ਿਆਦਾ ਫਲ ਲੱਗਿਆ ਅਤੇ ਆਪਾਂ ਆਪ ਤਾਂ ਖਾਧੇ ਹੀ ਹੈ ਅਤੇ ਆਪਾਂ ਕਾਫੀ ਆਪਣੇ ਗੁਆਂਢ ਵਿੱਚ ਵੀ ਵੰਡੇ। ਬਹੁਤ ਜ਼ਿਆਦਾ ਸੋਹਣੇ ਸੋਹਣੇ ਬੈਂਗਣ ਇੱਥੋਂ ਆਪਾਂ ਨੂੰ ਪ੍ਰਾਪਤ ਹੋਏ ਅਤੇ ਮਤਲਬ ਕਿ ਇੰਨੇ ਜ਼ਿਆਦਾ ਇਹ ਥੋੜ੍ਹੇ ਜਿਹੇ ਮਤਲਬ ਕਿ ਆਪਾਂ ਦੋ ਚਾਰ ਕੁ ਜਿਹੜੇ ਇਹਦੇ ਪੌਦੇ ਉਹ ਰਹਿਣ ਦਿੱਤੇ ਸੀਗੇ, ਬਾਕੀ ਤਾਂ ਮੈਂ ਸਭ ਕੱਟ ਦਿੱਤੇ ਸੀਗੇ, ਕਿਉਂਕਿ ਬਹੁਤ ਜ਼ਿਆਦਾ ਵੱਡੇ ਵੱਡੇ ਹੋ ਗਏ ਸੀਗੇ ਇਹ। ਅਤੇ ਇਹ ਆਪਾਂ ਜੋ ਕਿ ਅਰਬੀ ਲਗਾਈ ਸੀਗੀ ਗਰਮੀਆਂ 'ਚ, ਜਿਸ ਤੋਂ ਆਪਾਂ ਇਹ ਤੋਂ ਬੇਸਣ ਨਾਲ ਮਤਲਬ ਕਿ ਪਕੌੜੇ ਵਗੈਰਾ ਤਿਆਰ ਕੀਤੇ ਜਾਂਦੇ, ਸਾਗ ਬਣਾਇਆ ਜਾਂਦਾ। ਬਹੁਤ ਜ਼ਿਆਦਾ ਵਧੀਆ ਮਤਲਬ ਕਿ ਇਹ ਤੋਂ ਫਸਲ ਹੋਈ ਇਹ ਅਤੇ ਇਹ ਮਤਲਬ ਕਿ ਇੰਨੀ ਜ਼ਿਆਦਾ ਉਹ ਟੇਸਟੀ ਲੱਗਦੇ ਬਰਸਾਤ ਬਰਸਾਤ ਗਰਮੀਆਂ ਕਿ ਸਾਰੇ ਹੀ ਖੁਸ਼ ਹੋ ਕੇ, ਸਾਰੀ ਫੈਮਿਲੀ ਖੁਸ਼ ਹੋ ਕੇ ਖਾਂਦੀ। ਅਤੇ ਇਹ ਆਪਾਂ ਥੋੜ੍ਹੀ ਜਿਹੀ ਹਲਦੀ ਲਗਾਈ ਸੀਗੀ, ਮਤਲਬ ਕਿ ਇਹ ਥੋੜ੍ਹੀ ਹੈ ਪਰ ਸਾਡੇ ਪੂਰੇ ਸਾਲ ਵਾਸਤੇ ਹੋ ਜਾਂਦੇ, ਕਿਉਂਕਿ ਆਪਾਂ ਦੋ ਹੀ ਮੈਂਬਰ ਹੈ, ਮੇਰੇ ਹਸਬੈਂਡ ਅਤੇ ਮੈਂ, ਅਤੇ ਬੇਟਾ ਮੇਰਾ ਬੋਂਬੇ ਹੈ। ਇਸ ਕਰਕੇ ਇਹ ਸਾਨੂੰ ਆਪਣੇ ਸਾਲ ਭਰ ਦਾ ਬਰਤਨ ਇੱਥੋਂ ਹੀ ਮਿਲ ਜਾਂਦਾ, ਕਿਉਂਕਿ ਇਹ ਇੰਨੀ ਵਧੀਆ ਹੁੰਦੀ ਹੈ ਘਰ ਦੀ ਹਲਦੀ ਕਿ ਮਤਲਬ ਕਿ ਇਹ 'ਚ ਕੋਈ ਮਿਲਾਵਟ ਨਹੀਂ, ਕੋਈ ਕੁਛ ਨਹੀਂ, ਅਤੇ ਇੰਨਾ ਵਧੀਆ ਕਲਰ ਇਹਦਾ ਬਹੁਤ ਜ਼ਿਆਦਾ ਵਧੀਆ। ਅਤੇ ਇਹ ਥੋੜ੍ਹੇ ਜਿਹੇ ਬੈਂਗਣਾਂ ਦੇ ਉਹ ਸੀਗੇ ਪੌਦੇ, ਜਿਹੜੇ ਕਿ ਬੈਂਗਣੀ ਹੈ, ਲੰਮੀ ਬੈਂਗਣੀ ਕਹਿੰਦੇ ਜਿਹਨੂੰ, ਇਹ ਆਪਾਂ ਬਿਲਕੁਲ ਉੱਪਰੋਂ ਕੱਟ ਦਿੱਤੇ ਸੀਗੇ। ਹੁਣ ਜਦੋਂ ਮਤਲਬ ਕਿ ਇਹ ਸਰਦੀਆਂ ਸਟਾਰਟ ਹੋਈਆਂ ਅਤੇ ਆਪਾਂ ਬਿਲਕੁਲ ਹੀ ਇਹਨੂੰ ਕੱਟ ਦਿੱਤਾ ਸੀਗਾ ਅਤੇ ਦੁਬਾਰਾ ਮਤਲਬ ਕਿ ਇਹਨਾਂ ਦੇ ਉੱਤੋਂ ਮਤਲਬ ਕਿ ਮੋਲ ਹੈ ਜਿਹੜੇ ਫੁੱਟ ਗਏ, ਨਵੇਂ ਨਵੇਂ ਕਰੂੰਬਲਾਂ ਆ ਗਈਆਂ ਅਤੇ ਨਵੀਂ ਫਿਰ ਮਤਲਬ ਕਿ ਬੈਂਗਣੀ ਲੱਗਣੀ ਸ਼ੁਰੂ ਹੋ ਗਈ, ਜੋ ਕਿ ਬਹੁਤ ਜ਼ਿਆਦਾ ਵਧੀਆ, ਬਿਲਕੁਲ ਕੋਮਲ ਕੋਮਲ ਜਿਹੇ ਬੜੇ ਟੇਸਟੀ ਬਣਦੇ। ਬਹੁਤ ਜ਼ਿਆਦਾ ਵਧੀਆ ਸਬਜ਼ੀ ਇਹਨਾਂ ਤੋਂ ਅਸੀਂ ਤਿਆਰ ਕਰਦੇ ਹਾਂ। ਇਹ ਅਤੇ ਕੁਝ ਆਪਾਂ ਟਮਾਟਰਾਂ ਦੇ ਵੀ ਪੌਦੇ ਲਗਾਏ ਸੀਗੇ, ਮਤਲਬ ਕਿ ਗਰਮੀਆਂ 'ਚ ਤਾਂ ਬਹੁਤ ਜ਼ਿਆਦਾ ਟਮਾਟਰ ਸਾਨੂੰ ਪ੍ਰਾਪਤ ਹੋਏ, ਆਪਾਂ ਕਾਫੀ ਲਗਾਏ ਸੀਗੇ ਇੱਥੇ ਪੌਦੇ ਅਤੇ ਹੁਣ ਆਪਾਂ ਉਹ ਪੁੱਟ ਦਿੱਤੇ ਆ ਅਤੇ ਨਵੇਂ ਸਿਰੇ ਤੋਂ ਇਹ ਕੀਤਾ ਹੈ। ਅਤੇ ਇਹ ਆਪਾਂ ਮੇਥੀ ਲਗਾਈ ਹੈ ਥੋੜ੍ਹੀ ਜਿਹੀ, ਜੇ ਪਰਾਂਠੀਆਂ ਵਾਸਤੇ, ਸਾਗ ਵਿੱਚ ਪਾਉਣ ਵਾਸਤੇ ਇਹ ਮੇਥੀ ਆਪਣੀ ਤਿਆਰ ਹੋ ਰਹੀ ਹੈ। ਅਤੇ ਇਹ ਦੇਖੋ, ਵਿੱਚ ਆਪਾਂ ਮਿਰਚਾਂ ਦੇ ਪੌਦੇ ਵੀ ਲਗਾਏ। ਬੜੀਆਂ ਲੰਮੀਆਂ ਲੰਮੀਆਂ ਕਾਫੀ ਸੁੰਦਰ ਸੁੰਦਰ ਮਿਰਚਾਂ ਇਹਨਾਂ ਨੂੰ ਲੱਗੀਆਂ ਹੈ। ਅਤੇ ਇਹ ਥੋੜ੍ਹਾ ਜਿਹਾ ਆਪਾਂ ਪਾਲਕ ਲਗਾਇਆ ਸੀਗਾ ਅਤੇ ਮਤਲਬ ਕਿ ਸਾਗ ਵਿੱਚ ਪਾਉਣ ਵਾਸਤੇ, ਹੋਰ ਪਰਾਂਠੇ ਬਣਾਉਣ ਵਾਸਤੇ ਵਿੱਚ ਥੋੜ੍ਹੇ ਜਿਹੇ ਆਪਾਂ ਇਹਦੇ ਟਮਾਟਰਾਂ ਦੇ ਪੌਦੇ ਵੀ ਇਹਦੇ ਵਿੱਚ ਲਗਾ ਦਿੱਤੇ ਅਤੇ ਜੋ ਕਿ ਦੇਖਣ ਨੂੰ ਬਹੁਤ ਜ਼ਿਆਦਾ ਸੋਹਣੇ ਲੱਗਦੇ ਹੈ ਅਤੇ ਬੜੇ ਵਧੀਆ ਮਤਲਬ ਕਿ ਟੇਸਟੀ ਪਾਲਕ ਹੈ। ਇਹਨਾਂ ਤੋਂ ਮਤਲਬ ਕਿ ਬਹੁਤ ਜ਼ਿਆਦਾ ਸਾਗ ਜਿਹੜਾ ਬਹੁਤ ਜ਼ਿਆਦਾ ਟੇਸਟੀ ਹੋ ਜਾਂਦਾ। ਅਤੇ ਇਹ ਆਪਾਂ ਥੋੜ੍ਹੀ ਜਿਹੀ ਕਿਆਰੀਆਂ ਮੈਂ ਲਗਾਈਆਂ ਸੀਗੀਆਂ ਲਸਣ ਦੀਆਂ, ਕਿਉਂਕਿ ਮੈਂ ਨਾ ਇਕੱਲੀ ਹੁੰਦੀ ਹਾਂ ਘਰ ਵਿੱਚ ਅਤੇ ਮੈਂ ਮਤਲਬ ਕਿ ਇਹਦੇ 'ਤੇ ਨਾ ਹਰ ਸਾਲ ਹੀ ਜੋ ਧਾਨਾਂ ਦੀ ਉਹ ਪਰਾਲੀ ਹੁੰਦੀ ਹੈ ਨਾ, ਉਹ ਉਹਦੇ ਉੱਤੇ ਪਾ ਦਿੰਦੇ ਆ। ਇਹ ਇਸ 'ਤੇ ਤਾਂ ਪਾਈ ਜਾਂਦੀ ਕਿ ਮਤਲਬ ਕਿ ਇਹਦੇ ਵਿੱਚ ਕੋਈ ਘਾਹ ਵਗੈਰਾ ਨਾ ਉੱਗੇ ਜ਼ਿਆਦਾ, ਕਿਉਂਕਿ ਫਿਰ ਨਿਦਾਈ ਦੀ, ਗੁਡਾਈ ਦੀ, ਜੋ ਵੀ ਬੋਲਦੇ ਆਪਾਂ ਗੁਡਾਈ, ਆਪਾਂ ਨਿਦਾਈ ਵੀ ਬੋਲ ਦਿੰਦੇ, ਉਹ ਕਰਨੀ ਪੈਂਦੀ ਹੈ ਅਤੇ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਦੋਸਤੋ। ਇਸ ਕਰਕੇ ਮੈਂ ਨਾ ਇਹਦੇ ਉੱਤੇ ਮਤਲਬ ਕਿ ਪਰਾਲੀ ਸੁੱਟ ਦਿੰਦੀ ਹਾਂ ਅਤੇ ਜ਼ਿਆਦਾ ਇਹਦੇ 'ਤੇ ਘਾਹ ਨਹੀਂ ਜੰਮਦਾ ਅਤੇ ਲਸਣ ਬੜਾ ਵਧੀਆ ਤਿਆਰ ਹੁੰਦਾ ਹੈ। ਅਤੇ ਇਹ ਦੇਖੋ, ਇਹ ਮੈਂ ਥੋੜ੍ਹੇ ਜਿਹੇ ਪੌਦੇ ਟਮਾਟਰਾਂ ਦੇ, ਬੰਦ ਗੋਭੀ ਅਤੇ ਫੁੱਲ ਗੋਭੀ ਇਹ ਲਗਾਈ ਹੈ। ਮਤਲਬ ਕਿ ਆਪਣੇ ਜੋਗੀ, ਮੇਰੇ ਜੋਗੀ, ਮਤਲਬ ਕਿ ਆਪਣੇ ਘਰ ਜੋਗੀ ਆਪਾਂ ਇੱਥੋਂ ਹੀ ਲੈ ਲੈਂਦੇ ਹਾਂ। ਕਦੇ ਮੈਂ ਮੁੱਲ ਸਬਜ਼ੀ ਨਹੀਂ ਲਈ ਅੱਜ ਤੱਕ, ਕਦੇ ਗਰਮੀਆਂ ਸਰਦੀਆਂ ਕਦੇ ਮੈਂ ਮੁੱਲ ਨਹੀਂ ਲਈ। ਆਪਣੇ ਘਰ ਤੋਂ ਹੀ ਆਪਣੀ ਸਬਜ਼ੀ ਮੈਂ ਹਮੇਸ਼ਾ ਤਿਆਰ ਕਰਦੀ ਹਾਂ। ਅਤੇ ਇਹ ਥੋੜ੍ਹੇ ਜਿਹੇ ਆਪਾਂ ਮੂਲੀਆਂ ਦੇ ਬੀਜ ਲਗਾ ਦਿੱਤੇ ਸੀਗੇ ਵੱਟਾਂ 'ਤੇ। ਅਤੇ ਆਹ ਆਪਾਂ ਲਸਣ ਦੀ ਜਿਹੜੀ ਵੱਟ ਹੈ, ਗਬਲੀ ਵੱਟ, ਇਹਦੇ 'ਤੇ ਆਪਾਂ ਮਤਲਬ ਕਿ ਧਨੀਆ ਲਗਾ ਦਿੱਤਾ ਸੀਗਾ, ਜੋ ਕਿ ਹੁਣ ਉੱਗ ਰਿਹਾ ਹੈ, ਤਿਆਰ ਹੋ ਰਿਹਾ ਹੈ। ਅਤੇ ਬੜਾ ਵਧੀਆ ਮਤਲਬ ਕਿ ਆਪਣੇ ਘਰ ਦਾ ਫਰੈਸ਼ ਧਨੀਆ ਖਾਣ ਨੂੰ ਮਿਲ ਜਾਏ ਤਾਂ ਮਜ਼ਾ ਹੀ ਆ ਜਾਂਦਾ ਹੈ। ਅਤੇ ਇਹ ਦੇਖੋ, ਇਹ ਆਪਾਂ ਥੋੜ੍ਹੀ ਜਿਹੀ ਸਰ੍ਹੋਂ ਸਾਗ, ਮਤਲਬ ਕਿ ਸਰ੍ਹੋਂ ਦਾ ਸਾਗ ਬਣਾਉਂਦੇ ਹੁੰਦੇ ਅਤੇ ਸਰ੍ਹੋਂ ਬੀਜੀ ਹੈ। ਮਤਲਬ ਕਿ ਖੈਰ ਆਪਣੇ ਜੋਗੀ ਤਾਂ ਕੀ, ਸਾਰੇ ਹੀ ਲੈ ਜਾਂਦੇ ਆ ਇੱਥੋਂ ਜਿਹਨਾਂ ਨੂੰ ਲੋੜ ਹੁੰਦੀ ਹੈ। ਅਤੇ ਮਤਲਬ ਕਿ ਘਰ ਦਾ ਸਾਗ ਹੋਵੇ ਤਾਂ ਫਿਰ ਕਿਆ ਹੀ ਬਾਤਾਂ, ਅਲੱਗ ਹੀ ਨਜ਼ਾਰਾ ਹੁੰਦਾ ਆਪਣੇ ਘਰ ਦੇ ਸਾਗ ਦਾ ਤਾਂ। ਅਤੇ ਆਪਾਂ ਇੱਥੋਂ ਆਪਣਾ ਸਰ੍ਹੋਂ ਤੋੜ ਲਈ ਦੀ ਅਤੇ ਜਿਹੜੀ ਸਰ੍ਹੋਂ ਦੀ ਗਬਲੀ ਵੱਟ ਹੈ ਨਾ, ਇਹਦੇ 'ਤੇ ਮੈਂ ਮਟਰ ਲਗਾ ਦਿੱਤੇ ਹੈ, ਮਟਰਾਂ ਦੇ ਮਤਲਬ ਕਿ ਬੀਜ ਲਗਾ ਦਿੱਤੇ ਹੈ। ਅਤੇ ਹੁਣ ਜਦੋਂ ਜਿੱਦਾਂ ਜਿੱਦਾਂ ਸਰ੍ਹੋਂ ਵੱਡੀ ਹੋਣੀ ਅਤੇ ਉਹ ਵੀ ਵੇਲਾਂ ਹੁੰਦੀਆਂ ਜਾਣੀਆਂ ਅਤੇ ਉਹਨਾਂ ਨੇ ਇਹਨਾਂ 'ਤੇ ਮਤਲਬ ਕਿ ਆਪਣਾ ਘਰ ਬਣਾ ਲੈਣਾ ਅਤੇ ਬੜੇ ਵਧੀਆ ਮਿੱਠੇ ਮਿੱਠੇ ਤਾਜ਼ੇ ਮਟਰ ਆਪਣੇ ਬਣਾ ਤੋੜ ਕੇ ਸਬਜ਼ੀ ਬਣਾਈ ਦੀ ਹੈ ਕਿ ਮਜ਼ਾ ਹੀ ਆ ਜਾਂਦਾ ਹੈ। ਅਤੇ ਇਸ ਤਰ੍ਹਾਂ ਮੈਂ ਆਪਣਾ ਥੋੜ੍ਹਾ ਬਹੁਤਾ ਮਤਲਬ ਕਿ ਲਗਾਇਆ ਜੋ ਵੀ ਹੈ, ਤੁਹਾਨੂੰ ਦੱਸ ਦਿੱਤਾ ਦੋਸਤੋ। ਮੈਂ ਸੁਬਾਹ ਸ਼ਾਮ ਆਪਣਾ ਵੀ ਜਿਵੇਂ ਵੀ ਇੱਕ ਘੰਟਾ, ਅੱਧਾ ਘੰਟਾ ਜ਼ਰੂਰ ਇਸ ਜਗ੍ਹਾ 'ਤੇ ਆ ਕੇ ਆਪਣਾ ਦੇਖਭਾਲ ਕਰਦੀ ਇਹਨਾਂ ਦੀ, ਜੋ ਵੀ ਮਤਲਬ ਕਿ ਕੁਛ ਜੜੀ ਬੂਟੀ ਜਾਂ ਕੋਈ ਇੱਦਾਂ ਦੀ ਕੋਈ ਚੀਜ਼ ਇਹਨਾਂ ਤੋਂ ਕੋਈ ਕੀੜਾ ਵਗੈਰਾ ਨਾ ਲੱਗਿਆ ਹੋਵੇ, ਉਹ ਮੈਂ ਜ਼ਰੂਰ ਦੇਖਦੀ ਹੁੰਦੀ, ਚੈੱਕ ਕਰਦੀ ਹੁੰਦੀ ਡੇਲੀ ਆ ਕੇ। ਅਤੇ ਇਸ ਤਰ੍ਹਾਂ ਮਤਲਬ ਕਿ ਕਹਿੰਦੇ ਹੁੰਦੇ ਨਾ, ਆਪਣੇ ਖੇਤ ਵਿੱਚ ਜ਼ਰੂਰ ਜਾਣਾ ਚਾਹੀਦਾ ਅਤੇ ਜਿਹੜੀ ਫਸਲ ਹੁੰਦੀ ਨਾ, ਉਹ ਤਾਂ ਮਾਲਕ ਨੂੰ ਦੇਖ ਕੇ ਵੈਸੇ ਹੀ ਖੁਸ਼ ਹੋ ਜਾਂਦੀ ਹੈ। ਅਤੇ ਇਸ ਕਰਕੇ ਮੈਂ ਜ਼ਰੂਰ ਆਪਣੇ ਸਵੇਰੇ ਸ਼ਾਮ ਆਪਣੀ ਦੇਖਭਾਲ ਕਰਨੀ ਅਤੇ ਦੁਪਹਿਰੇ ਪਾਣੀ ਵੀ ਦੇਣਾ, ਗਾਰਡਨਿੰਗ ਨੂੰ ਪਾਣੀ ਵੀ ਦੇਣਾ, ਮੈਲ ਵੀ ਪਾਉਣੀ ਅਤੇ ਦੇਖਭਾਲ ਵੀ ਕਰਨੀ ਮੈਂ, ਅਤੇ ਮੇਰਾ ਟਾਈਮ ਬਿਲਕੁਲ ਇੱਦਾਂ ਸਪੈਂਡ ਹੋ ਜਾਂਦਾ, ਮੈਨੂੰ ਬਿਲਕੁਲ ਵੀ ਪਤਾ ਨਹੀਂ ਚੱਲਦਾ। ਅਤੇ ਇਹ ਕੁਛ ਮੈਂ ਭਿੰਡੀਆਂ ਦੇ ਪੌਦੇ ਜਿੱਦਾਂ ਗਰਮੀਆਂ ਵਿੱਚ ਲਗਾਉਂਦੇ ਹੁੰਦੇ, ਉਹ ਲਗਾਏ ਸੀਗੇ। ਬਹੁਤ ਭਿੰਡੀ ਲੱਗੀ ਇਹਨਾਂ ਨੂੰ ਅਤੇ ਹੁਣ ਮੈਂ ਉੱਪਰੋਂ ਕੱਟ ਦਿੱਤੇ ਅਤੇ ਨਵੇਂ ਜਦ ਤੱਕ ਕਰੂੰਬਲਾਂ ਨਿਕਲ ਆਈਆਂ ਅਤੇ ਥੋੜ੍ਹੀ ਬਹੁਤੀ ਭਿੰਡੀ ਹੁਣ ਵੀ ਲੱਗ ਰਹੀ ਹੈ। ਅਤੇ ਜਦੋਂ ਮਤਲਬ ਕਿ ਇਹ ਜਿਹੜੀ ਜਗ੍ਹਾ ਮੈਂ ਖਾਲੀ ਛੱਡੀ ਹੈ ਨਾ, ਅਤੇ ਉੱਥੇ ਪਿਆਜ਼ ਲਗਾਵਾਂਗੇ ਆਪਾਂ ਸਰਦੀਆਂ ਨੂੰ ਅਤੇ ਭਿੰਡੀ ਵੀ ਪੁੱਟ ਦੇਵਾਂਗੇ। ਅਤੇ ਫਿਰ ਉਸ ਟਾਈਮ ਆਪਾਂ ਮਤਲਬ ਕਿ ਇਹਦੇ ਜਿਹੜੀ ਇਹ ਭਿੰਡੀ ਵਾਲੀ ਜਗ੍ਹਾ, ਇੱਥੇ ਵੀ ਆਪਾਂ ਪਿਆਜ਼ ਲਗਾ ਦੇਣੇ ਹੈ। ਅਤੇ ਇਸ ਤਰ੍ਹਾਂ ਆਪਣੇ ਘਰ ਦਾ ਸਾਲ ਜੋਗਾ ਆਪਣਾ ਪਿਆਜ਼ ਵੀ ਤਿਆਰ ਹੋ ਜਾਂਦਾ ਹੈ। ਅਤੇ ਇਸ ਤਰ੍ਹਾਂ ਮਤਲਬ ਕਿ ਵਧੀਆ ਲੱਗਦਾ, ਆਪ ਨੂੰ ਵੀ ਵਧੀਆ ਲੱਗਦਾ ਅਤੇ ਖਾਣ ਨੂੰ ਵੀ ਵਧੀਆ ਚੀਜ਼ ਮਿਲ ਜਾਂਦੀ ਹੈ ਅਤੇ ਆਪਣਾ ਟਾਈਮ ਵੀ ਸਪੈਂਡ ਹੋ ਜਾਂਦਾ, ਆਪਣੀ ਕਸਰਤ ਵੀ ਹੋ ਜਾਂਦੀ, ਸਭ ਕੁਛ ਹੋ ਜਾਂਦਾ ਦੋਸਤੋ। ਇਸ ਤਰ੍ਹਾਂ ਮਨ ਵੀ ਖੁਸ਼ ਰਹਿੰਦਾ ਹੈ ਕਿਉਂਕਿ ਆਪਣੀ ਫਸਲ ਨੂੰ ਦੇਖ ਕੇ ਵੈਸੇ ਹੀ ਵਧੀਆ ਵਧੀਆ ਲੱਗਦਾ। ਅਤੇ ਮੈਂ ਨਿੱਤ ਕੋਈ ਹੋਰ ਨਵਾਂ ਕੋਈ ਬੀਜ ਆਇਆ ਕਿ ਕੋਈ ਪਨੀਰੀ ਆਈ, ਮੈਂ ਜ਼ਰੂਰ ਲਿਆ ਕੇ ਆਪਣੇ ਇੱਥੇ ਲਗਾ ਲੈਂਦੀ ਹਾਂ। ਅਤੇ ਚਲੋ ਹੁਣ ਆਪਾਂ ਚੱਲਦੇ ਹਾਂ ਆਪਣੇ ਵਿਹੜੇ ਵਿੱਚ। ਅਤੇ ਮੈਂ ਆਪਣੇ ਮਤਲਬ ਕਿ ਅੰਦਰ ਵੀ ਥੋੜ੍ਹਾ ਜਿਹਾ ਛੋਟਾ ਜਿਹਾ ਬਗੀਚਾ ਤਿਆਰ ਕੀਤਾ ਸੀ ਗਰਮੀਆਂ ਵੇਲੇ। ਇਹ ਦੇਖੋ, ਇਹ ਜਿਹੜੇ ਆਪਾਂ ਸਾਈਡਾਂ 'ਤੇ ਇਹ ਲੱਕੜੀਆਂ ਗੱਡੀਆਂ ਨੇ ਪਾਈਪ ਟਾਈਪ, ਇਹ 'ਤੇ ਛੱਤ ਬਣਾਈ ਸੀਗੀ ਅਤੇ ਇਹਨਾਂ ਛੱਤਾਂ 'ਤੇ ਆਪਾਂ ਵੇਲਾਂ ਲਗਾਈਆਂ ਸੀਗੀਆਂ, ਕੱਦੂ, ਕਰੇਲੇ, ਘੀਆ ਅਤੇ ਵੇਲ ਤੋਰੀ ਦੀ। ਬਹੁਤ ਸਬਜ਼ੀ ਲੱਗੀ ਹੈ ਇੱਥੇ। ਛੱਤ ਬਣਾ ਕੇ ਇਹਦੇ ਉੱਤੇ ਚੜ੍ਹਾ ਦਿੱਤੀਆਂ ਸੀਗੀਆਂ ਸਾਰੀ ਸਬਜ਼ੀ। ਅਤੇ ਆਪਾਂ ਹੁਣ ਇਹਨਾਂ ਨੂੰ ਰਹਿਣ ਦਿੱਤਾ ਹੈ ਜੋ ਲੱਕੜੀਆਂ ਹੈਗੀਆਂ ਹੈ, ਅਤੇ ਉੱਪਰੋਂ ਆਪਾਂ ਵੇਲਾਂ ਉਤਾਰ ਦਿੱਤੀਆਂ ਕਿਉਂਕਿ ਫਿਰ ਜਦੋਂ ਗਰਮੀ ਆਵੇਗੀ ਫਿਰ ਆਪਾਂ ਇਹਦੇ 'ਤੇ ਵੇਲਾਂ ਇੱਦਾਂ ਹੀ ਚੜ੍ਹਾ ਦਾਂਗੇ। ਕਿਉਂਕਿ ਇਹ ਹੁੰਦਾ ਕਿ ਦੋਸਤੋ, ਥੋੜ੍ਹੀ ਜਗ੍ਹਾ ਵਿੱਚ ਵੀ ਆਪਾਂ ਮਤਲਬ ਕਿ ਸਬਜ਼ੀ ਲੈ ਸਕਦੇ। ਇਹ ਨਹੀਂ ਹੁੰਦਾ ਕਿ ਜਗ੍ਹਾ ਦੀ ਘਾਟ ਹੋਵੇ ਤਾਂ ਆਪਾਂ ਸਬਜ਼ੀ ਨਹੀਂ ਲੈ ਸਕਦੇ। ਇਹਦੇ 'ਤੇ ਆਪਾਂ ਇੰਨੀਆਂ ਜ਼ਿਆਦਾ ਪੰਜ ਛੇ ਵੇਲਾਂ ਚੜ੍ਹਾਈਆਂ ਸੀਗੀਆਂ ਕਿ ਅੰਤਾਂ ਦੀ ਸਬਜ਼ੀ ਲੱਗੀ ਇੱਥੇ। ਅਤੇ ਹੁਣ ਆਪਾਂ ਨੀਚੇ ਮਤਲਬ ਕਿ ਉਹ ਰਹਿਣ ਦਿੱਤੀ, ਜਗ੍ਹਾ ਰਹਿਣ ਦਿੱਤੀ ਅਤੇ ਥੋੜ੍ਹੇ ਜਿਹੇ ਟਮਾਟਰਾਂ ਦੇ ਅਤੇ ਮਤਲਬ ਕਿ ਮਿਰਚਾਂ ਦੇ ਇਹ ਆਪਾਂ ਪੌਦੇ ਲਗਾ ਲਏ ਹੈ। ਅਤੇ ਜਦੋਂ ਫਿਰ ਗਰਮੀਆਂ ਆਉਂਗੀਆਂ ਤਾਂ ਆਪਾਂ ਫਿਰ।